ਰਾਹੁਲ ਗਾਂਧੀ ਜੀ ਨੇ ਕੱਲ ਅਮਰੀਕਾ 'ਚ ਬਿਆਨ ਦਿੱਤਾ ਹੈ ਤੇ ਆਖੀ ਕਿ ਸਿੱਖਾਂ ਦਾ ਕੜਾ ਪੱਗ ਦਾੜ੍ਹੀ ਦੇ ਰੌਲੇ ਨੇ ਪਰ ਮੈਂ ਇੱਕ ਗੱਲ ਪੁੱਛਦਾ ਹਾਂ ਰਾਹੁਲ ਗਾਂਧੀ ਜੀ ਕਿ ਤੁਸੀਂ ਅੱਜ ਸਾਡੇ ਪੱਗ ਧੜੇ ਤੇ ਕੇਸਾਂ ਦੀ ਚਿੰਤਾ ਕਰਦੇ ਹੋ ਤੁਸੀਂ ਤਾਂ ਸਾਡੇ ਸੀਸ ਵੀ ਲਾਹੇ ਟਾਇਰ ਵੀ ਪਾਏ ਤੁਸੀਂ ਸਭ ਤੋਂ ਉੱਤਮ ਸਥਾਨ ਸੱਚਖੰਡ ਹਰਮੰਦਰ ਸਾਹਿਬ ਤੇ ਟੋਪਾਂ ਚੜਾਈਆਂ ਸ੍ਰੀ ਅਕਾਲ ਤਖਤ ਸਾਹਿਬ ਟਾਇਆ ਚਲੋ ਜੇ ਤੁਹਾਨੂੰ 40 ਸਾਲ ਬਾਅਦ ਭਾਵੇਂ ਰਾਜਨੀਤਿਕ ਪਰਪਸ ਲਈ ਪਤਾ ਲੱਗਿਆ ਪਰ ਲੱਗਾ ਤੇ ਹੈ ਨਾ ਸਿੱਖਾਂ ਲਈ ਤਾਂ ਭਾਵੇਂ ਉਹ ਕਾਂਗਰਸ ਦੇ ਭਾਵੇਂ ਆ ਮੌਜੂਦਾ ਸੈਟਅਪ ਹੈ ਇਹ ਦੋਨੋਂ ਇੱਕੋ ਜਿਹੇ ਨਹੀਂ ਉਹ ਫਿਜ਼ੀਕਲੀ ਐਲੀਮੀਨੇਸ਼ਨ ਕਰਨ ਦੇ ਸੀ ਸਿੱਖਾਂ ਦੀ ਇਹ ਸਿਧਾਂਤਕ ਤੌਰ ਤੇ ਮਾਰਨ ਲੱਗੇ ਹੋਏ ਨੇ ਮੇਰੇ ਖਿਆਲ ਪਹਿਲੀ ਵਾਰ ਇਤਿਹਾਸ ਸੁਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ 70 ਸਾਲ ਦੇ ਇਤਿਹਾਸ ਵਿੱਚ ਕਦੇ ਅਜਿਹਾ ਮੌਕਾ ਨਹੀਂ ਆਇਆ ਹੋਣਾ ਕਿ ਜਦ ਪ੍ਰਧਾਨ ਨੇ ਸੈਂਟਰ ਦੀ ਸਰਕਾਰ ਤੋਂ ਟਾਈਮ ਮੰਗਿਆ ਹੋਵੇ ਤੇ ਬੰਦੀ ਸਿੰਘਾਂ ਬਾਰੇ ਟਾਈਮ ਮੰਗਿਆ ਹੋਵੇ ਤੇ ਉਹਨੂੰ ਸਾਲ ਵਿੱਚ ਟਾਈਮ ਵੀ ਨਾ ਦੇਣ ਇਦੂ ਵੱਧ ਸਿੱਖਾਂ ਦੇ ਨਾਲ ਤੁਸੀਂ ਵੀ ਇੱਕ ਵਿਰੋਧੀ ਭਾਵਨਾ ਕੀ ਹੋ ਸਕਦੀ ਹੈ। ਤੋਂ ਅੱਜ ਸਿਰਫ ਲੋੜ ਤਾਂ ਇਹ ਹੈ ਕੌਮ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੈ। ਹੇਟ ਪੰਥ ਦੋਖੀਆਂ ਦੀ ਪਛਾਣ ਕਰਕੇ ਪੰਥ ਵਿੱਚ ਪੰਥਕ ਬਾਣਾ ਪਾ ਕੇ ਪੰਥ ਨੂੰ ਨੁਕਸਾਨ ਪਹੁੰਚਾਉਣ ਵਾਲਿਆਂ ਦੀ ਪਛਾਣ ਕਰਕੇ ਜਿਹੜਾ ਅਕਾਲ ਤਖਤ ਦੀ ਤਾਬਿਆ ਜਿੱਥੇ ਬੰਦੀਸ਼ ਰੋਮਣੀ ਅਕਾਲੀ ਦਲ ਕਾਇਮ ਹੋਈ ਸੀ ਉਹਦੀ ਚੜ੍ਹਦੀ ਕਲਾ ਲਈ ਅਰਦਾਸ ਕਰਨੀ ਚਾਹੀਦੀ ਹੈ ਤਾਂ ਕਿ ਆਉਣ ਵਾਲਾ ਲੰਮਾ ਸਮਾਂ ਪੰਜਾਬ ਤੇ ਪੰਜਾਬੀਅਤ ਤੇ ਪੰਤ ਤਰੱਕੀ ਕਰ ਸਕੇ ਸਾਹਿਬ ਦੇਖਣ ਨੂੰ ਮਿਲਿਆ ਕਿ ਕਾਲੀਵਲ ਬੜਾ ਜੜਾ ਅੱਧਰ ਥੱਲੇ ਜਾ ਰਿਹਾ ਕਿ ਉੱਚਾ ਕਿਦਾਂ ਹੋ ਸਕਦਾ ਬਦਰ ਕਿਉਂਕਿ ਬਹੁਤ ਸਮਾਂ ਹੋ ਗਿਆ ਕਾਲੀਵਲ ਨੂੰ ਕਿਉਂਕਿ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਜਿਹੜੀ ਸਰਕਾਰਾਂ ਇਸ ਤਰ੍ਹਾਂ ਗਰਾਵਿਟ ਆਈ ਹੈ ਕਿਵੇਂ ਉੱਚਤਾ ਕਿਤਨਾ ਹੋ ਸਕਦੀ ਹੈ ਕਾਕਾ ਤੁਸੀਂ ਸਮੁੰਦਰ ਪੜ੍ਹੇ ਹੋਗੇ ਸਕੂਲ 'ਚ ਜਵਾਰ ਬਾਟਾ ਕਹਿੰਦੇ ਐ ਇੱਕ 12 ਘੰਟੇ ਸਮੁੰਦਰ ਦਾ ਪਾਣੀ ਥੱਲੇ ਰਹਿੰਦਾ ਤੇ 12 ਘੰਟੇ ਉੱਪਰ ਆਉਂਦਾ ਇਹ ਕੁਦਰਤ ਦਾ ਨਿਯਮ ਹੈ ECG ਦੇਖੋ ECG ਐ ਹੁੰਦੀ ਐ ਨੀਵੀਂ ਵੀ ਹੁੰਦੀ ਉਹ ਤਾਂ ਕਹਿੰਦੇ ਜੇ ਉੱਪਰ ਨਾ ਹੋਈ ਤੇ ਬੰਦਾ ਮਤਵ ਹੋ ਗਿਆ ਅਕਾਲੀ ਦਲ ਦਾ ਉਤਰਾਖ ਦਾ ਚੜਾ ਦਾ ਹਿੱਸਾ ਨੇ ਅਕਾਲੀ ਦਲ 99 'ਚ ਵੀ ਇਸ ਪੱਧਰ ਤੇ ਆਇਆ ਸੀਗਾ 92 'ਚ ਸਾਡੇ 91 'ਚ ਸਾਡੇ 27 ਕੈਂਡੀਡੇਟ ਹੀ ਮਾਰਤੇ ਸੀਗੇ ਸਾਡੇ ਆ ਨਹੀਂ ਮਾਰਤੇ ਸੀਗੇ ਉਹ ਇਹ ਅਕਾਲੀ ਦਲ ਦੇ ਇਤਿਹਾਸ ਦਾ ਹਿੱਸਾ ਹੈਗਾ ਕੋਈ ਵੱਡੀ ਗੱਲ ਨਹੀਂ ਗਈ ਹਿਸਟਰੀ ਰਿਪੀਟ ਕਰਦੀ ਰਹਿੰਦੀ ਹੁੰਦੀ ਆ ਅਕਾਲੀ ਦਲ ਤਕੜਾ ਸੀਗਾ ਹੈਗਾ ਤੇ ਤਕੜਾ ਹੀ ਰਹੂਗਾ